3 ਸਪੀਡ ਹੈ ਵੀ ਵੀਰੇ।
3 ਸਪੀਡ ਆ ਬਾਈ ਕਹਿੰਦੇ।
ਹਾਂਜੀ, ਮੂਹਰਲੇ ਰੇਡੀਅਲ ਟਾਇਰ ਆ।
ਰੇਡੀਅਲ।
21 ਮਾਡਲ ਆ ਵੀਰੇ।
21 ਮਾਡਲ ਆ ਬਾਈ।
ਹਾਂਜੀ ਹਾਂਜੀ।
ਬਾਕੀ ਇਹ ਚੈੱਕ ਕਰਾ ਦੇ ਪੂਰਾ, ਸਾਰਾ ਰੰਗ ਦਾ ਓਰੀਜਨਲ ਆ ਬਾਈ।
ਸਾਰਾ ਰੰਗ ਓਰੀਜਨਲ ਆ ਵੀਰੇ, ਚੱਲਿਆ ਵੀਰੇ ਸਾਰਾ ਹੀ ਇਹ।
550 ਘੰਟੇ ਚੱਲਿਆ ਪਿਆ ਬਾਈ ਜੌਂਡੀਅਰ, ਠੀਕ ਆ। ਤੇ ਬਾਈ 3 ਸਪੀਡ ਆ ਬਾਈ ਕਹਿੰਦੇ।
3 ਸਪੀਡ ਹੈ ਵੀ ਵੀਰੇ। ਹਾਂਜੀ, ਮੂਹਰਲੇ ਰੇਡੀਅਲ ਟਾਇਰ ਆ।
ਰੇਡੀਅਲ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਫੇਰ ਆਪਾਂ ਆਏ ਆ ਬਰਨਾਲਾ ਟਰੈਕਟਰ ਮੰਡੀ ਤੇ, ਤੇ ਬਾਕੀ ਆਪਾਂ ਹੁਣ ਕਰਦੇ ਆ ਮਾਲਕ ਵੀਰਾਂ ਨਾਲ ਗੱਲ। ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ, ਠੀਕ ਆ। ਤੇ ਸਾਰੇ ਤੁਹਾਨੂੰ ਟਰੈਕਟਰ ਚੈੱਕ ਕਰਾਵਾਂਗੇ, ਸੋਨਾਲੀਕਾ 855 ਤੇ ਹੋਰ ਟਰੈਕਟਰ। ਆ ਜਾਓ, ਅੱਜ ਆਪਾਂ ਹੁਣ ਬਾਈ ਜੋਧੇ ਨਾਲ ਗੱਲਬਾਤ ਕਰਦੇ ਆ ਤੇ ਬਾਈਆਂ ਦੇ ਸਾਰਾ ਸੋਨਾਲੀਕਾ ਟਰੈਕਟਰ ਖੜੇ ਆ, ਬਾਈ ਇੱਕ 855 ਖੜੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਪਿੰਡ ਦੱਸ ਦਿਓ ਜੀ।
ਆਪਣਾ ਵੀਰੇ ਰਾਏਕੋਟ ਕੋਲ ਜੌਲਾ ਪਿੰਡ ਆ, ਰਾਏਕੋਟ ਦੇ ਨਾਲ ਹੀ ਪੈਂਦਾ 5 ਕਿਲੋਮੀਟਰ ਦਾ।
ਠੀਕ ਹੈ ਜੀ। ਤੇ ਦਿਓ ਡਿਟੇਲ ਜੀ ਸੋਨਾਲੀਕਾ ਦੀ।
ਇਹ ਵੀਰੇ 10 ਮਾਡਲ ਆ।
ਠੀਕ ਹੈ ਜੀ।
ਤੇ ਸਾਰਾ ਟਰੈਕਟਰ ਓਰੀਜਨਲ ਚੱਲਿਆ, ਪੰਜਾਬ ਨੰਬਰ ਆ।
ਤੇ ਇੱਧਰੋਂ ਪਹਿਲਾਂ ਚੈੱਕ ਕਰਾ ਦੇ, ਮੈਂ ਕਹਣਾ ਪੂਰਾ ਸਾਫ ਟਰੈਕਟਰ ਆ।
ਲੁਧਿਆਣੇ ਦਾ ਨੰਬਰ ਆ ਵੀਰੇ, ਲੋਕਲ ਨੰਬਰ ਹੋਣਗੇ ਟਰੈਕਟਰ ਸਾਰੇ ਆਪਣੇ
ਠੀਕ ਆ। ਤੇ ਇਧਰੋਂ ਲਿੰਕ ਕੰਨੀਓ ਚੈੱਕ ਕਰਾ ਦੇ, ਆ ਜਾ ਸਾਹਿਬ।
ਸਾਰਾ।
ਬਾਕੀ ਬਈ ਟਾਇਰ ਕਿੰਨੇ ਪੈਸੇ ਪਏ ਆ?
ਟਾਇਰ ਵੀਰੇ ਮਗਰਲੇ ਤਾਂ ਨਵੇਂ ਹੀ ਆ, 90 ਪੈਸੇ ਹੀ ਆ।
ਠੀਕ ਆ।
ਮੂਹਰਲੇ ਹੈਗੇ ਵੀਰੇ ਆਪਣੇ ਅੱਧ ਤੋਂ ਵੱਧ।
ਠੀਕ ਆ, ਠੀਕ ਆ।
ਵੇਟ ਬੂਟ ਸਾਰਾ ਕੁਝ ਨਾਲ ਆ ਜੀ, ਡੰਡਾ ਡਰਾਈਵਰ ਸਾਰਾ ਕੁਝ।
ਬਾਕੀ ਆ ਵੇਟ ਆ ਕੰਨੀ ਚੈੱਕ ਕਰਾਏ, ਨਵੇਂ ਵੇਟ ਆ ਬਾਈ ਕਹਿੰਦੇ, ਠੀਕ ਆ। ਤੇ ਬਾਈ ਡਿਮਾਂਡ ਕੀ ਰੱਖੀ ਹੈ ਟਰੈਕਟਰ ਦੀ?
ਡਿਮਾਂਡ ਵੀਰੇ ਆਪਾਂ 380 ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਲੈਸ ਹੋ ਜੂਗਾ ਜਿਵੇਂ ਸੌਦਾ ਹੋਊਗਾ।
ਹਾਂ ਬਾਈ ਕਹਿੰਦੇ ਮੌਕੇ ਤੇ ਮਾਨਤਾ। ਆ ਜਾਓ, ਅੱਗੇ ਦਿਖਾਉਣੇ ਆ ਫਿਰ। ਇਹਦੀ ਦਿਓ ਡਿਟੇਲ ਸੋਨਾਲੀਕਾ DI 60।
ਇਹ ਵੀ ਵੀਰੇ ਸੋਨਾਲੀਕਾ RX 60 ਆ, 2011 ਮਾਡਲ ਆ ਵੀਰੇ ਇਹ।
ਠੀਕ ਹੈ ਜੀ।
ਤੇ ਇਹਦੇ ਮਗਰਲੇ ਟਾਇਰ ਨਵੇਂ ਪਏ ਨੇ ਤੇ ਮੂਹਰਲੇ ਘੱਟ ਆ।
ਚੈੱਕ ਕਰਾ ਦੇ ਕੈਮਰਾਮੈਨ ਨੂੰ ਕਹਿਣਾ।
ਫਾਈਬਰ ਛਤਰੀ ਵੀਰੇ ਨਾਲ ਆ।
ਠੀਕ ਆ, ਠੀਕ ਆ ਜੀ। ਆ ਨਾਲ ਹੁੱਡ ਦੇਣਾ ਸਾਰਾ ਹੀ।
ਹਾਂਜੀ ਹਾਂਜੀ, ਮਗਰਿਆੜਾਂ ਵਾਲੇ ਡੰਡੇ ਡੁੰਡੇ, ਗੱਦੀਆਂ, ਸਾਰਾ ਕੁਝ ਵੀਰੇ।
ਤੇ ਚੈੱਕ ਕਰਾ ਦਿਓ ਹੁੱਕ ਦਾ ਰੰਗ ਨਹੀਂ ਹਜੇ ਲਿਆ ਜੀ।
ਵੇਟ ਇਹਦੇ ਵੀ ਨਾਲ ਆ।
ਬਾਕੀ ਵੇਟ ਨਾਲ ਆ ਇਹਦੇ, ਵੇਟ ਵੀ ਇੱਕ ਵਾਰ ਮੈਂ ਕਹਿਣਾ ਚੈੱਕ ਕਰਾ ਦਿਓ ਜੀ।
ਆਪਣੇ ਟਰੈਕਟਰ ਤੇ ਵੀਰੇ ਐ ਨਹੀਂ ਹੋਊਗਾ ਕੁਝ ਘੱਟ ਹੋਊ ਚੀਜ਼, ਸਾਰਾ ਕੁਝ ਨਾਲ ਜਿਹੜਾ ਕੁਝ ਨਾਲ ਹੁੰਦਾ ਟਰੈਕਟਰ ਦੇ।
ਠੀਕ ਠੀਕ ਆ ਬਾਈ। ਇਹ ਪੰਜਾਬ ਨੰਬਰ ਹੀ ਆ ਬਾਈ?
ਹਾਂਜੀ, ਸਾਰੇ ਟਰੈਕਟਰ ਪੰਜਾਬ ਨੰਬਰ ਹੋਣਗੇ ਵੀਰੇ।
ਠੀਕ ਆ ਜੀ।
ਆਲਮੋਸਟ ਬਰਨਾਲਾ ਜਾਂ ਲੁਧਿਆਣੇ ਨੰਬਰ ਸਾਡੇ ਕੋਲ ਜ਼ਿਆਦਾ ਕਰ ਹੁੰਦੇ ਆ ਸਾਰੇ।
ਠੀਕ ਹੈ। ਤੇ ਇਹਦੀ ਬਾਈ ਡਿਮਾਂਡ ਕੀ ਰੱਖੀ ਆ?
ਇਹਦੇ ਵੀਰੇ ਡਿਮਾਂਡ ਆਪਾਂ ਕਰਦੇ ਆ 390, ਬਾਕੀ ਮੌਕੇ ਤੇ ਕਰ ਦਾਂਗੇ।
ਠੀਕ ਹੈ ਜੀ, ਮੌਕੇ ਤੇ ਮਾਨਤਾ ਹੋ ਜੂ ਜੀ।
ਹਾਂਜੀ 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 ਵੀਰੇ।
ਤੇ ਆ ਜਾਓ ਬਾਈ, ਆਪਾਂ ਹੁਣ ਕਰਦੇ ਆ ਗੱਲਬਾਤ ਸੋਨਾਲੀਕਾ DI 60 ਦੀ।
ਇਹ ਵੀਰੇ ਮਿੰਨੀ 60 ਕਹਿੰਦੇ ਇਹਨੂੰ, ਤੇ ਇਹ ਛੋਟਾ 60 ਕਹਿੰਦੇ ਆ, 14 ਟਾਇਰਾਂ 'ਚ ਹੁੰਦਾ ਹੈਗਾ।
ਠੀਕ ਹੈ ਜੀ। ਠੀਕ ਆ।
ਤੇ ਇਹ ਹੈਗਾ ਗਾ ਆਪਣਾ 8 ਮਾਡਲ ਵੀਰੇ, ਸਾਦੇ ਸਟੀਅਰਿੰਗ 'ਚ।
8 ਮਾਡਲ ਆ ਇਹ।
ਹਾਂਜੀ,
ਠੀਕ ਆ। ਬਾਕੀ ਇਹ ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਮਗਰਲੇ। ਕਿੰਨੇ ਪੈਸੇ ਆ ਬਾਈ ਇਹ ਟਾਇਰ?
ਇਹ ਹੈਗੇ ਵੀਰੇ 75 ਕੁ ਪੈਸੇ ਹੈਗੇ ਵੀਰੇ।
ਠੀਕ ਆ, ਠੀਕ ਆ।
ਹਾਂਜੀ
ਤੇ ਆਇਆ ਇਧਰੋਂ ਪਿੱਛੋਂ ਵੀ ਚੈੱਕ ਕਰਾ ਦੇ ਇੱਕ ਵਾਰ, ਮਗਰਾੜ ਪੂਰੇ ਸਾਫ ਆਇਆ ਬਾਈ ਕਹਿੰਦੇ। ਤੇ ਪੰਜਾਬ ਦਾ ਹੀ ਨੰਬਰ ਹੈ ਨਾ ਬਾਈ?
ਹਾਂਜੀ ਹਾਂਜੀ ਵੀਰੇ, ਇਹ PB 23 ਨੰਬਰ ਆ।
ਠੀਕ ਆ, ਠੀਕ ਆ ਜੀ, ਠੀਕ ਆ। ਬਾਕੀ ਇਧਰੋਂ ਪਲੇਟਫਾਰਮ ਕੰਨੀ ਚੈੱਕ ਕਰਾ ਦੇ, ਇਧਰੋਂ ਮੂਹਰੋਂ।
ਸਾਰਾ ਟਰੈਕਟਰ ਵੀਰੇ ਜਿੰਨਾ ਕਿ ਦੱਸਾਂਗੇ ਉਨਾ ਹੋਊਗਾ ਸਾਰਾ ਕੁਝ ਸਹੀ, ਚਾਹੇ ਬੰਦੇ ਆ ਕੇ ਇਹ ਨਾ ਕਹਿਣਗੇ ਵੀ ਘੱਟ ਆ ਕੋਈ ਚੀਜ਼।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਇਹ ਟਰੈਕਟਰ ਦੀ ਡਿਮਾਂਡ ਕੀ ਰੱਖੀ ਆ?
ਇਹ ਵੀਰੇ ਆਪਾਂ ਮੌਕੇ ਤੇ ਮੰਗ ਕਰਦੇ ਹਾਂ 295।
295 ਦੀ।
ਹਾਂਜੀ,
ਠੀਕ ਹੈ ਜੀ। ਤੇ ਆਜੋ ਬਾਈ, ਆਪਾਂ ਹੁਣ ਕਰਾਉਣਾ ਸੋਨਾਲੀਕਾ 750 DI।
750 ਵੀਰੇ 20 ਮਾਡਲ ਆ, 3 ਸਪੀਡ ਆ, ਚੇਂਜਰ ਵਾਲਾ ਵੀਰੇ ਇਹ।
ਠੀਕ ਹੈ। ਚੇਂਜਰ ਵਾਲਾ ਟਰੈਕਟਰ ਆ ਬਾਈ ਕਹਿੰਦੇ ਆ।
ਹਾਂਜੀ,
ਇੱਧਰ ਦਿਖਾ ਦੇ ਇੱਕ ਵਾਰ ਗੇਅਰਾਂ ਕੰਨੀ।
ਬਾਈ ਕਹਿੰਦੇ ਚੇਂਜਰ ਗੇਅਰ ਲੱਗਿਆ ਪਿਆ।
ਫਾਈਬਰ ਵਾਲੀ ਛਤਰੀ, ਪੱਖੀ ਵੀਰੇ, ਲਾਈਟਾਂ ਲੂਟਾਂ ਸਾਰਾ ਕੁਝ ਨਾਲ ਆ।
ਰੰਗ ਦਾ ਸਾਰਾ ਓਰੀਜਨਲ ਆ ਬਾਈ ਆ, ਬਾਕੀ ਸਾਰਾ ਨਾਲ ਆ। ਬਾਈ ਕਹਿੰਦੇ ਹੁੱਡ, ਪੱਖੀ, ਛਤਰੀ ਨਾਲ। ਤੇ ਆਹ ਹੁੱਕ ਕੰਨੀ ਚੈੱਕ ਕਰਾ, ਜਮਾ ਨਹੀਂ ਹੁੱਕ ਦਾ ਰੰਗ ਲਿਆ ਵਾ, ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਬਾਕੀ ਮਗਰੋਂ ਚੈੱਕ ਕਰ ਲਓ ਇੱਕ ਵਾਰ। ਟਾਇਰਾਂ ਦੀ ਕਿੰਨੀ ਕੰਡੀਸ਼ਨ ਪਈ ਆ ਬਾਈ?
ਤੇ ਟਾਇਰ ਵੀਰੇ ਹੈਗੇ 85 ਕੇ ਪੈਸੇ ਵੀਰੇ, ਮੂਹਰਲੇ 85 ਪੈਸੇ ਆ ਵੀਰੇ।
ਠੀਕ ਆ ਜੀ, ਠੀਕ ਆ, ਠੀਕ ਆ ਜੀ। ਤੇ ਬਾਈ ਇਹਦੀ ਡਿਮਾਂਡ ਕੀ ਰੱਖੀ ਆਪਾਂ?
ਇਹ ਡਿਮਾਂਡ ਵੀਰੇ ਆਪਾਂ 585 ਮੰਗਦੇ ਆ ਵੀਰੇ, ਬਾਕੀ ਮੌਕੇ ਤੇ ਹੋ ਜਾਊਗਾ ਮਾਣ ਤਾਨ ਜਿਵੇਂ।
ਠੀਕ ਆ ਜੀ।
ਸਵਰਾਜ 897 ਮਾਡਲ ਆ ਵੀਰੇ ਇਹ।
97 ਮਾਡਲ ਆ ਟਰੈਕਟਰ।
ਹਾਂਜੀ,
ਚਲਾਈ 'ਚ ਪੂਰਾ ਵਧੀਆ ਬਾਈ?
ਚਲਾਈ ਚ ਪੂਰਾ ਵਧੀਆ, ਪੂਰਾ ਵਧੀਆ ਕੰਮ ਦਊਗਾ ਪੂਰਾ ਵਧੀਆ ਬੰਦੇ ਨੂੰ, ਹਾਲਤ ਪੂਰੀ ਵਧੀਆ, ਚੰਗਾ ਟਰੈਕਟਰ, ਟਰਾਲੀ ਟਰੂਲੀ ਨੂੰ ਬਹੁਤ ਵਧੀਆ ਵੀਰੇ।
ਠੀਕ ਆ, ਠੀਕ ਆ ਜੀ। ਬਾਕੀ ਚਾਰੇ ਪਾਸੇ ਚੈੱਕ ਕਰਾ ਦਿਓ। ਠੀਕ ਆ ਜੀ। ਕੀ ਡਿਮਾਂਡ ਰੱਖੀ ਹੈ ਬਾਈ ਇਹ ਟਰੈਕਟਰ ਦੀ? 60 ਦੀ?
ਹਾਂ, 1,67,000 ਰੁਪਏ ਵੀਰੇ ਮੰਗਦੇ ਆ, ਮੌਕੇ ਤੇ ਹੋ ਜੂਗਾ ਵੀਰੇ।
ਠੀਕ ਆ, ਮੌਕੇ ਤੇ ਮਾਣ ਤਾਨ ਹੋ ਜੂ ਬਾਈ? ਠੀਕ ਆ ਜੀ। ਤੇ ਆ ਹੁਣ ਗੱਲ ਕਰਦੇ ਆ ਫਾਰਮ ਟਰੈਕ 6055 ਦੀ।
6055 ਵੀਰੇ, ਇਹ ਵੀ ਰਾਜਾ ਟਰੈਕਟਰ
ਠੀਕ ਹੈ ਜੀ। ਤੇ ਬਾਈ ਕਿੰਨਾ ਮਾਡਲ ਆ ਇਹ?
19 ਮਾਡਲ ਆ ਵੀਰੇ ਇਹ।
19 ਮਾਡਲ ਆ।
ਹਾਂਜੀ,
ਪਹਿਲਾਂ ਟਾਇਰ ਇੱਕ ਕੰਨੀ ਚੈੱਕ ਕਰਾ ਦੇ ਤੂੰ।
ਮੂਹਰਲੇ ਰੇਡੀਅਲ ਟਾਇਰ ਆ ਵੀਰੇ, ਮਗਰਲੇ ਗੁੱਡੀਅਰ ਦੇ ਨਵੇਂ ਟਾਇਰ ਆ।
ਹਾਂ, ਤੇ ਬਾਕੀ ਸਾਰੇ ਪਾਸੋਂ ਵੀਡੀਓ ਚੈੱਕ ਕਰਾ ਦੇ। ਟਿਊਬਾਂ ਟਾਪਾਂ ਚੈੱਕ ਕਰ ਲਓ ਫਾਰਮ ਟਰੈਕ ਦੀਆਂ, ਜਮਾ ਨਵੀਆਂ ਪਈਆਂ। ਮਗਰਾੜ, ਹੁੱਡ, ਛਤਰੀ ਜਮਾ ਕੋਕੇ ਆ ਪੀਸ ਆ। ਇਹ ਵੀ ਪੰਜਾਬ ਨੰਬਰ ਹੀ ਆ ਨਾ ਬਾਈ?
ਹਾਂਜੀ ਹਾਂਜੀ, ਇਹ ਵੀ ਪੰਜਾਬ ਨੰਬਰ ਆ ਵੀਰੇ।
ਠੀਕ ਆ। ਕੀ ਡਿਮਾਂਡ ਰੱਖੀ ਹੈ ਬਾਈ ਟਰੈਕਟਰ ਦੀ?
ਇਹ ਵੀਰੇ 6,45,000 ਰੁਪਏ ਮੰਗਦੇ ਆ ਵੀਰੇ ਆਪਾਂ।
ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ?
ਹਾਂਜੀ ਹਾਂਜੀ, ਕਰਾਂਗੇ ਵੀਰੇ।
ਠੀਕ ਆ ਜੀ। ਜੌਂਡੀਅਰ 5210 ਬਾਈ, ਦੋ ਡਿਟੇਲ ਜੀ।
5210 ਵੀਰੇ। ਇਹ ਵੀਰੇ 21 ਮਾਡਲ ਆ ਵੀਰੇ ਇਹ।
21 ਮਾਡਲ ਆ ਬਾਈ।
ਹਾਂਜੀ ਹਾਂਜੀ, 21 ਮਾਡਲ ਆ, ਸਾਰਾ ਟਰੈਕਟਰ ਓਰੀਜਨਲ ਆ, ਗੁੱਡੀਅਰ ਦੇ ਟਾਇਰ ਆ ਚਾਰੇ।
ਰੰਗ ਦਾ ਸਾਰਾ ਹੈ ਬਾਈ ਕਹਿੰਦੇ ਓਰੀਜਨਲ ਵਾਲਾ, ਇੱਕ ਵਾਰ ਚੈੱਕ ਕਰਾ ਦੇ।
ਹਾਂਜੀ,
ਪਿੱਛੋਂ ਟੂਬਾ ਟਾਬਾ ਹੋਰ ਲਿੰਕ ਕੰਨੀਓ ਚੈੱਕ ਕਰਾ ਦੇ। ਛਤਰੀ ਜਮਾ ਨਵੀਂ ਆ ਬਾਈ ਕਹਿੰਦੇ।
550 ਘੰਟੇ ਚੱਲੇ ਵੀਰੇ ਸਾਰਾ ਹੀ ਇਹ।
550 ਘੰਟੇ ਚੱਲਿਆ ਪਿਆ ਬਾਈ ਜੌਂਡੀਅਰ। ਠੀਕ ਆ। ਤੇ ਬਾਈ ਕੀ ਡਿਮਾਂਡ ਰੱਖੀ ਹੈ ਟਰੈਕਟਰ ਦੀ?
7,70,000 ਰੁਪਏ ਮੰਗਦੇ ਆ ਵੀਰੇ, ਬਾਕੀ ਮੌਕੇ ਤੇ।
ਬਰਨਾਲਾ ਹੀ ਨੰਬਰ ਆ ਬਾਈ, ਤੁਸੀਂ ਚੈੱਕ ਕਰ ਸਕਦੇ ਹੋ।
19 ਨੰਬਰ ਆ ਵੀਰੇ, ਬਰਨਾਲੇ ਦੇ ਨੰਬਰ, ਲੋਕਲ ਨੰਬਰ ਹੋਣਗੇ ਜਿੰਨੇ ਵੀ ਟਰੈਕਟਰ।
ਠੀਕ ਆ, ਠੀਕ ਹੈ ਜੀ। ਆਹ 855 ਦੋ
ਆ ਵੀ 852 ਵੀਰੇ।
ਟਾਇਰ ਆ ਮੂਹਰਲੇ ਜਮਾ ਨਵੇਂ ਪਏ ਆ, ਕੰਡੇ ਜੀ ਵੀ ਖੜੇ ਆ ਇਹ।
ਹਾਂਜੀ,
ਤੇ ਮਗਰੋਂ ਚੈੱਕ ਕਰਾ ਦੇ ਇੱਕ ਵਾਰ।
22 ਮਾਡਲ ਆ ਵੀਰੇ ਇਹ।
22 ਮਾਡਲ ਆ ਬਾਈ ਕਹਿੰਦੇ।
ਹਾਂਜੀ ਹਾਂਜੀ ਹਾਂਜੀ, PB 19 ਇਹ ਵੀ।
ਇਹ ਵੀ ਪੰਜਾਬ ਦੇ ਨੰਬਰ ਆ ਨਾ ਬਾਈ? ਠੀਕ ਆ।
ਹਾਂਜੀ, 7,75,000 ਰੁਪਏ ਡਿਮਾਂਡ ਕਰਦੇ ਵੀਰੇ ਇਹਦੀ।
ਤੇ ਸਾਰਾ ਰੰਗ ਦਾ ਓਰੀਜਨਲ ਆ ਨਾ ਬਾਈ?
ਸਾਰਾ ਕੁਝ ਓਰੀਜਨਲ ਵੀਰੇ, ਆਪ ਚਲਾਏ ਟਰੈਕਟਰ ਇਹ।
ਠੀਕ ਆ ਜੀ, ਬਸ ਠੀਕ ਆ ਬਾਈ। ਹਾਂਜੀ ਬਾਈ, ਦਿਓ 855 ਦੀ ਹੁਣ ਡਿਟੇਲ।
ਇਹ ਵੀਰੇ 22 ਮਾਡਲ ਆ ਵੀਰੇ, 3 ਸਪੀਡ ਆ ਇਹ।
ਠੀਕ ਆ, 3 ਸਪੀਡ ਆ, ਇਧਰੋਂ ਚੈੱਕ ਕਰਾ ਦੇ ਬਾਈ ਇੱਕ ਵਾਰ।
ਤੇ ਹਾਂਜੀ,
ਤੇ ਰੰਗ ਦਾ ਸਾਰਾ ਓਰੀਜਨਲ ਆ ਬਾਈ?
ਰੰਗ ਰੁੰਗ ਓਰੀਜਨਲ ਆ, ਇਹਦੀ ਪੂਰੀ ਡਿਮਾਂਡ ਆ ਵੀਰੇ ਟਰੈਕਟਰ ਦੇ, ਟਰੈਕਟਰ ਪੂਰੇ ਨਹੀਂ ਹੁੰਦੇ, ਪੂਰੇ ਵਧੀਆ ਚੱਲਦੇ ਆ।
ਠੀਕ ਆ ਜੀ। ਤੇ ਟਾਇਰ ਤੁਸੀਂ ਚੈੱਕ ਕਰ ਸਕਦੇ ਹੋ, ਆ ਕੰਡੇ 'ਚ ਹਜੇ ਵੀ ਖੜੇ ਆ ਇਹਦੇ।
ਹਾਂਜੀ, ਇਹ ਟਾਇਰ ਹੈਗੇ ਵੀਰੇ 85 90 ਪੈਸੇ ਹੈਗੇ ਆ।
ਕਿੰਨੇ ਪੈਸੇ ਟਾਇਰ ਪਏ ਆ ਬਾਈ? ਠੀਕ ਆ। ਬਾਕੀ ਆ ਪਿੱਛੋਂ ਵੀ ਚੈੱਕ ਕਰਾ ਦੇ, ਹੁੱਕ ਕੰਨੀਓ, ਆ ਹੁੱਕ ਕੰਨੀਓ ਦੇਖ ਲਓ, ਮਾੜਾ ਕੁ ਰੰਗ ਲਿਆ ਵਿਆ।
ਹਾਂਜੀ, ਇਹਦਾ ਵੀਰੇ ਆਪਾਂ 2852 ਹੀ ਆਪਣੇ ਕੋਲ, ਆਪਾਂ ਰੀਪਰ ਤੇ ਚਲਾਏ ਆ, ਇਹ ਪੂਰਾ ਸਹੀ ਚੱਲਦੇ ਆ।
ਠੀਕ ਹੈ ਜੀ। ਇਹ ਕਿੰਨੇ ਘੰਟੇ ਚੱਲਿਆ ਪਿਆ ਬਾਈ?
ਇਹ ਵੀਰੇ ਚੱਲਿਆ ਹੋਇਆ 800-900 ਘੰਟੇ ਚੱਲਿਆ, 750 ਘੰਟੇ।
809 ਘੰਟੇ ਬਾਈ।
ਹਾਂਜੀ, 850 ਘੰਟੇ ਚੱਲੇ ਵੀਰੇ।
ਠੀਕ ਆ।
ਵੀਡੀਓ ਬਣਾਉਣ।
ਤੇ ਬਾਈ ਪੰਜਾਬ ਦਾ ਹੀ ਨੰਬਰ ਆ ਨਾ?
ਹਾਂਜੀ, ਪੰਜਾਬ ਨੰਬਰ ਆ ਜੀ, ਬਰਨਾਲੇ ਦਾ ਨੰਬਰ, ਲੋਕਲ ਨੰਬਰ ਨੇ ਸਾਰੇ।
ਤੇ ਕੀ ਡਿਮਾਂਡ ਰੱਖੀ ਹੈ ਬਾਈ ਟਰੈਕਟਰ ਦੀ?
ਇਹ ਵੀਰੇ 775 ਮੰਗਦੇ ਆ ਆਪਾਂ, ਮੌਕੇ ਤੇ ਹੋ ਜੂਗਾ
ਹੋ ਜੂ, ਠੀਕ ਹੈ ਜੀ। ਆਜੋ ਹੁਣ ਪ੍ਰੀਤ ਦਿਖਾਉਣੇ ਬਾਈ, ਦਿਓ ਡਿਟੇਲ ਬਾਈ।
ਪ੍ਰੀਤ ਵੀਰੇ 21 ਮਾਡਲ ਆ ਵੀਰੇ।
21 ਮਾਡਲ ਆ ਬਾਈ?
ਹਾਂਜੀ।
ਬਾਕੀ ਇਹ ਚੈੱਕ ਕਰਾ ਦੇ ਪੂਰਾ, ਸਾਰਾ ਰੰਗ ਦਾ ਓਰੀਜਨਲ ਆ ਬਾਈ?
ਸਾਰਾ ਰੰਗ ਓਰੀਜਨਲ ਆ ਵੀਰੇ।
ਠੀਕ ਆ, ਆ ਜਾ।
ਇਹ ਵੀ ਲੋਕਲ ਨੰਬਰ ਆ, ਬਰਨਾਲੇ ਦਾ ਨੰਬਰ ਆ ਜੀ।
ਬਰਨਾਲੇ ਦਾ ਹੀ ਨੰਬਰ ਆ ਬਾਈ?
ਹਾਂਜੀ, ਟਾਇਰ ਟੂਰ ਇਹਦੇ ਵੀ ਨਵੇਂ ਪਏ ਜਮਾਂ ਦੇਖੋ।
ਮਗਰਾੜ ਮਰਗੂੜ ਪੂਰੇ ਨਵੇਂ ਪਏ ਆ ਬਾਈ ਕਹਿੰਦੇ ਪ੍ਰੀਤ ਦੇ। ਟਾਇਰ ਕਿੰਨੇ ਪੈਸੇ ਪਏ ਆ ਬਾਈ?
ਟਾਇਰ ਹੈਗੇ ਵੀਰੇ 85 ਪੈਸੇ।
ਠੀਕ ਹੈ।
ਮੂਹਰਲੇ ਮਗਰਲੇ ਜੋੜਾ।
ਠੀਕ ਹੈ ਜੀ।
ਹਾਂਜੀ।
ਤੇ ਇਹ ਵੀ ਪੰਜਾਬ ਨੰਬਰ ਆ ਬਾਈ?
ਪੰਜਾਬ ਨੰਬਰ ਵੀ, ਇਹ ਵੀ PB 19 ਬਰਨਾਲੇ ਦਾ ਨੰਬਰ ਆ ਜੀ।
ਤੇ ਕੀ ਡਿਮਾਂਡ ਰੱਖੀ ਆ?
ਇਹ ਵੀ 4,60,000 ਰੁਪਏ ਮੰਗਦੇ ਆ ਵੀਰੇ ਆਪਾਂ।
ਮੌਕੇ ਤੇ ਹੋ ਜੂ ਬਾਈ?
ਹਾਂਜੀ, ਮੌਕੇ ਤੇ ਕਰਾਂਗੇ।
ਠੀਕ ਹੈ ਜੀ। ਹਾਂਜੀ ਬਾਈ, ਸੋਨਾਲੀਕਾ ਵਰਲਡ ਟਰੈਕ 60 ਲਿਆਂਦਾ RX ਤੇ ਇਧਰੋਂ ਇੰਜਨ ਚੈੱਕ ਕਰਾ ਦੇ, ਟਾਇਰ ਬਾਈ ਕਹਿੰਦੇ ਨਾਲ ਦੇ ਆ, ਠੀਕ ਆ। ਤੇ ਮਾਡਲ ਦੀ ਗੱਲ ਕਰੀਏ, 18 ਮਾਡਲ ਦੇ ਟਰੈਕਟਰ ਤੁਹਾਨੂੰ ਮਿਲ ਜੂਗਾ ਤੇ 3 ਸਪੀਡ ਆ ਟਰੈਕਟਰ। ਬਾਕੀ ਆ ਲਿੰਕਾਂ ਕੰਨੀ ਚੈੱਕ ਕਰਾ ਦੇ। ਬਾਕੀ ਆ ਲਿੰਕਾਂ ਕੰਨੀ ਤੁਸੀਂ ਚੈੱਕ ਕਰਦੇ ਹੋ ਬਾਈ, ਠੀਕ ਆ। ਰੰਗ ਦਾ ਸਾਰਾ ਬਾਈ ਕਹਿੰਦੇ ਓਰੀਜਨਲ ਆ, 3 ਸਪੀਡ ਆ ਟਰੈਕਟਰ ਆ। ਬਾਕੀ ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ ਲੁੱਕ। ਤੇ ਬਾਈ ਨੇ ਡਿਮਾਂਡ 5 10 ਦੀ, 5,10,000 ਰੱਖੀ ਆ। ਬਾਈ ਕਹਿੰਦੇ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ। ਬਾਕੀ ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ ਤੇ ਸਕਰੀਨ ਤੇ ਚੱਲੀ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ। ਪੂਰਾ ਸਾਫ ਆ, ਕੋਕਾ ਵੀ ਟਰੈਕਟਰ ਆ, ਠੀਕ ਹੈ ਜੀ। ਹਾਂਜੀ ਬਈ, ਅੱਜ ਤੁਹਾਡੇ ਵਾਸਤੇ ਸਿੱਧੂ ਮੂਸਾ ਦਾ ਜਿਹੜਾ ਪਸੰਦੀਦਾ ਟਰੈਕਟਰ 911 ਲਿਆਂਦਾ ਤੇ ਮਾਡਲ ਦੀ ਗੱਲ ਕਰੀਏ, 97 ਮਾਡਲ ਟਰੈਕਟਰ ਆ। ਬਾਕੀ ਤੂੰ ਚਲਾਈ ਚ ਪੂਰਾ ਵਧੀਆ ਬਾਈ ਕਹਿੰਦੇ, ਚੈੱਕ ਕਰਾ ਦਿਓ ਇੱਕ ਵਾਰ। ਪੂਰਾ ਸਾਫ ਟਰੈਕਟਰ ਆ 911, ਠੀਕ ਆ। ਤੇ ਬਾਕੀ ਸਾਈਡਾਂ ਤੋਂ ਟਾਇਰ ਟੂਰ ਚੈੱਕ ਕਰਾ ਦਿਓ, ਮੈਂ ਲਿੰਕਾਂ ਕਿਸੇ ਪਾਸੋਂ ਲੀਕ ਨਹੀਂ, ਠੀਕ ਆ ਜੀ ਟਰੈਕਟਰ। ਤੇ ਬਾਈ ਨੇ ਡਿਮਾਂਡ 175 ਰੱਖੀ ਆ, ਬਾਈ ਕਹਿੰਦੇ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ, ਠੀਕ ਆ ਜੀ। ਪਰ ਹੋਰ ਬਾਈ ਨੰਬਰ ਬੋਲ ਦੇ।
9464931052।
ਠੀਕ ਆ। ਤੇ ਜਿਹੜੇ ਵੀ ਵੀਰ ਨੇ 911 ਖਰੀਦਣਾ, ਬਾਈ ਨਾਲ ਕਰ ਸਕਦਾ ਸੰਪਰਕ, ਸਕਰੀਨ ਤੇ ਚੱਲੀ ਜਾਣਾ ਨੰਬਰ।